ਇੰਨੀ ਨਿਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ, ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ। ਭਾਈ ਕਾਹਨ ਸਿੰਘ ਨਾਭਾ ਨੇ ਲਗਭਗ 65,000 ਦੇ ਕਰੀਬ ਜਿਹੜੇ ਇਤਰਾਜ਼ ਸੀ, ਐਂਟਰੀਆਂ ਦਰਜ ਕੀਤੀਆਂ ਸੀਗੀਆਂ। ਇਸ ਯੂਨੀਵਰਸਿਟੀ ਨੇ 30,000 ਦੇ ਲਗਭਗ ਉਹ 'ਚ ਗਲਤੀ ਕਰ ਦਿੱਤੀ। ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ। ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ, ਪਰ ਅੱਜ ਇਹ ਯੂਨੀਵਰਸਿਟੀ ਦੇ ਸੁਹਿਰਦ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ, ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ 1.75 ਉੱਥੇ ਜਿਹੜੇ ਹਾਲਾਤ ਨੇ, ਉੱਥੋਂ ਦਾ ਕੀ ਮੰਜ਼ਰ ਹੈਗਾ, ਆਹ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਕਤੀ ਦੀਆਂ ਜਿਹੜੀ ਵਿਆਖਿਆ ਗਈ, ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ। ਸੋ ਜਿਹੜਾ ਇਹ ਵਰਤਾਰਾ ਗਾ, ਇਹ ਅਸਹਿਣ ਹੈਗਾ, ਇਹ ਸਹਿਜੇ ਨਹੀਂ ਹੋਇਆ, ਇਹ ਇੱਕ ਸਾਜ਼ਿਸ਼ ਤਹਿਤ ਹੋਇਆ। ਸਾਨੂੰ ਜਾਗਣਾ ਪੈਣਾ। ਜਿਨ੍ਹਾਂ ਤੋਂ ਅਸੀਂ ਆਸਾਂ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ, ਉਹੀ ਸਾਨੂੰ ਖੋਰਾ ਲਾ ਰਿਹਾ। ਇਹ ਬੜਾ ਮੰਦਭਾਗਾ ਵਰਤਾਰਾ ਜੀ, ਇਹ ਪਹਿਲੀ ਵਾਰੀ ਨਹੀਂ ਹੋ ਰਿਹਾ। ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਇਹ ਤੀਜੀ ਵਾਰੀ ਵਰਤਾਰਾ ਗਾ। ਪਹਿਲਾਂ 2015 ਦੇ ਵਿੱਚ ਦੋ ਟਰੱਕ ਰੱਦੀ ਕਹਿ ਕੇ, ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ, ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾ ਗਾ ਤਾਂ ਮਹਾਰਾਜਾ ਰਣਜੀਤ ਸਿੰਘ ਸਮੇਂ ਦੀਆਂ ਲਿਖਤਾਂ, ਭਗਵਤ ਗੀਤਾ, ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁਟਕੇ, ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ, ਪਰ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੱਕ ਉਹ ਗਿਆ ਕਿੱਥੇ। ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਹਾਂ, ਇੱਥੇ ਖੜਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ ਗਾ। ਇਹ ਸਾਡੀ ਯੂਨੀਵਰਸਿਟੀ ਇੰਨੀ ਨਿਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ, ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ। ਭਾਈ ਕਾਹਨ ਸਿੰਘ ਨਾਭਾ ਨੇ ਲਗਭਗ 65,000 ਦੇ ਕਰੀਬ ਜਿਹੜੇ ਇਤਰਾਜ਼ ਸੀ, ਐਂਟਰੀਆਂ ਦਰਜ ਕੀਤੀਆਂ ਸੀਗੀਆਂ। ਇਸ ਯੂਨੀਵਰਸਿਟੀ ਨੇ 30,000 ਦੇ ਲਗਭਗ ਉਹ 'ਚ ਗਲਤੀ ਕਰ ਦਿੱਤੀ। ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ, ਕੀ ਇਹ ਸਹਿਜੇ ਲੱਗਿਆ? ਨਹੀਂ, ਇਹ ਸਹਿਜੇ ਨਹੀਂ ਲੱਗਿਆ। ਇਹ ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ। ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ, ਪਰ ਅੱਜ ਇਹ ਯੂਨੀਵਰਸਿਟੀ ਦੇ ਸੁਹਿਰਦ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ, ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ 1.75 ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕੁ। ਪਰ ਵਿਦਿਆਰਥੀਆਂ ਦੇ ਰੋਹ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ। ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ, ਉੱਥੋਂ ਦਾ ਕੀ ਮੰਜ਼ਰ ਹੈਗਾ, ਆਹ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਕਤੀ ਦੀਆਂ ਜਿਹੜੀ ਵਿਆਖਿਆ ਗਈ, ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ। ਸੋ ਜਿਹੜਾ ਇਹ ਵਰਤਾਰਾ ਗਾ, ਇਹ ਅਸਹਿਣ ਹੈਗਾ, ਇਹ ਸਹਿਜੇ ਨਹੀਂ ਹੋਇਆ, ਇਹ ਇੱਕ ਸਾਜ਼ਿਸ਼ ਤਹਿਤ ਹੋਇਆ। ਸਾਨੂੰ ਜਾਗਣਾ ਪੈਣਾ। ਜਿਨ੍ਹਾਂ ਤੋਂ ਅਸੀਂ ਆਸਾਂ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ, ਉਹੀ ਸਾਨੂੰ ਖੋਰਾ ਲਾ ਰਿਹਾ। ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ ਓਰੀਜਨਲ ਟੈਕਸਟ ਕੀ ਲਿਖਾਂਗੇ? ਇਹਦੇ ਉੱਤੇ ਜਿਹੜਾ ਲੱਖਾਂ ਦਾ ਘਾਟਾ ਛਪਿਆ, ਯੂਨੀਵਰਸਿਟੀ ਦੇ ਮੁਤਾਬਕ ਇਹਦਾ ਇੱਥੇ ਮੁੱਲ ਲਿਖਿਆ ਹੋਊ, ਇਹਦਾ ਮੁੱਲ ਹੈਗਾ 800 ਰੁਪਈਆ। ਇਹ ਕਹਿੰਦੇ 15,000 ਰੁਪਈਏ 15,000 ਗਿਣਤੀ ਆ, ਗਿਣਤੀ ਮਤਲਬ 4 ਜਿਲਤਾਂ, 15 ਚੌਕਾ 60, 60,000 ਦੇ ਲਗਭਗ ਇਹ ਇੱਕ ਤਰ੍ਹਾਂ ਦਾ ਐਦਾਂ ਦੇ ਖਰੜੇ ਨੇ ਜਿਹਨੂੰ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ। ਟਰਾਲੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਸੱਤ ਨਹੀਂ, ਘੱਟੋ ਘੱਟ ਇੱਥੇ 15 ਟਰਾਲੀਆਂ ਇਹਨਾਂ ਨੇ ਪਹਿਲਾਂ ਸਿੱਟ ਕੇ ਦਫਨਾਤੀਆਂ।
ਤੁਸੀਂ ਫਿਰ ਕਮੇਟੀ ਨੂੰ ਇਹਦੀ ਸ਼ਿਕਾਇਤ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਹੋ, ਕਿਉਂਕਿ ਇਹ
ਹੁਣ ਅਸੀਂ ਅਗਲਾ ਜਿਹੜਾ ਗਾ ਸ਼੍ਰੋਮਣੀ ਕਮੇਟੀ ਨੂੰ ਵੀ ਕਰਾਂਗੇ, ਯੂਨੀਵਰਸਿਟੀ ਦਾ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ, ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ, ਜਿੱਥੇ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਪੜ੍ਹਨ ਲਈ ਭੇਜਦੇ ਹਾਂ ਜਾਂ ਜਿੱਥੋਂ ਅਸੀਂ ਆਸਾਂ ਰੱਖਦੇ ਹਾਂ ਵੀ ਉੱਥੋਂ ਦੀਆਂ ਖੋਜਾਂ ਸਾਡੇ ਦੇ ਅੱਗੇ ਸਾਨੂੰ ਸਮਾਜ ਲਈ ਕੋਈ ਸੇਧ ਦੇਣਗੀਆਂ, ਉਹਨਾਂ ਦੀਆਂ ਕਰਤੂਤਾਂ ਦੇ ਵਰਤਾਰੇ ਆ ਤੁਹਾਡੇ ਸਾਹਮਣੇ ਨੇਗੇ।
ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ ਇਸ ਪੂਰੇ ਉਸ?
ਇਹ ਯੂਨੀਵਰਸਿਟੀ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜ਼ਿੰਮੇਵਾਰ ਠਹਿਰਾਉਣਾ ਸਾਡੀ ਗਲਤੀ ਹੋਵੇਗੀ। ਇੱਕ ਯੂਨੀਵਰਸਿਟੀ ਦੇ ਵਿੱਚ ਪੂਰਾ ਨੈਕਸਸ ਚੱਲ ਰਿਹਾ, ਇੱਕ ਤੰਤਰ ਚੱਲ ਰਿਹਾ, ਜਿਹੜਾ ਉਹ ਤੰਤਰ ਆ ਜਿਹੜਾ ਉਹ ਉਹਦਾ ਇਹ ਜਿਹੜਾ ਸਿਸਟਮ ਆ ਉਹ ਆਪਰੇਟ ਹੋ ਰਿਹਾ, ਉਹ ਇਹ ਵਰਕਿੰਗ ਕਰ ਰਿਹਾ। ਉਹ ਇਹ ਕਹਿ ਰਹੇ ਨੇ ਵੀ ਇਹਦੀ 15,000 ਗਿਣਤੀ ਆ। ਜਦੋਂ ਅਸੀਂ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨੂੰ ਪਹਿਲੇ ਹੱਲੇ ਗਿਣਤੀ ਵੀ ਪਤਾ ਨਹੀਂ ਸੀ। ਹੁਣ ਕੀ ਇਹ ਸਾਰੀ ਜਿਹੜੀ ਗਿਣਤੀ ਇੱਥੇ ਪਹੁੰਚ ਚੁੱਕੀ ਆ? ਨਹੀਂ, ਸਾਡਾ ਇਹ ਦੋਸ਼ ਆ, ਸਾਡਾ ਇਹਨਾਂ ਤੇ ਐਲੀਗੇਸ਼ਨ ਆ, ਪਰ ਸਾਡੇ ਐਲੀਗੇਸ਼ਨ ਅੱਜ ਤੱਕ ਕਦੇ ਝੂਠੇ ਨਹੀਂ ਹੋਏ। ਇਦਾਂ ਦਾ ਘੱਟੋ ਘੱਟ 5-7 ਹਜ਼ਾਰ ਜਿਹੜਾ ਉਹ ਹੈਗਾ ਖਰੜਾ, ਉਹ ਬਾਹਰ ਨਿਕਲ ਚੁੱਕਿਆ ਗਾ। ਇਹ ਦੁਕਾਨਾਂ ਤੇ ਜਾਊਗਾ, ਇਹ ਦੁਕਾਨਾਂ ਤੇ ਜਾ ਕੇ ਉਦੋਂ ਬਾਅਦ 20-50 ਸਾਲਾਂ ਨੂੰ ਇਤਿਹਾਸ ਬਣੂਗਾ। ਜਦੋਂ ਵੀ ਕਿਸੇ ਨੂੰ ਕੋਈ ਹਵਾਲੇ ਦੀ ਲੋੜ ਪਊ ਤਾਂ ਉਹ ਇਸ ਨੂੰ ਹਵਾਲੇ ਦੇ ਤੌਰ ਤੇ ਵਰਤੂਗਾ। ਜਿਹੜੀਆਂ ਉਹ ਗਲਤੀਆਂ ਨੇ ਫਿਰ ਉਹ ਇਹਨੂੰ ਇਹ ਕਹਿ ਕੇ ਪੇਸ਼ ਕਰੂਗਾ, ਇਹ ਪਬਲੀਕੇਸ਼ਨ ਬਿਊਰੋ punjabi ਯੂਨੀਵਰਸਿਟੀ ਦਾ ਛਾਪਿਆ।
ਠੀਕ ਹੈ ਜੀ।
ਪਤਾ ਲੱਗਿਆ ਸਟੂਡੈਂਟ ਵੀ ਇੱਧਰ ਨੂੰ ਆ ਰਹੇ ਸੀ, ਅਸੀਂ ਵੀ ਇੱਥੇ ਆਏ ਹਾਂ ਤੇ ਇੱਥੇ ਖੜੇ ਤਾਂ ਸਿਕਿਉਰਿਟੀ ਅਫਸਰ ਦੀ ਚਲੋ ਡਿਊਟੀ ਲੱਗੀ ਹੁੰਦੀ ਹੈ ਵੀ ਅੱਗੇ ਤੁਸੀਂ ਨਹੀਂ ਜਾਣਾ, ਇੱਧਰ ਕੁੜੀਆਂ ਦੇ ਹੋਸਟਲ ਨੇ, ਉਹਨਾਂ ਦੀ ਸਿਕਿਉਰਿਟੀ ਦੀ ਵੀ ਡਿਊਟੀ ਹੈ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ, ਇੱਕ ਟਰਾਲੀ ਹੋਰ ਭਰੀ ਹੋਈ। ਸਾਰੇ ਇਹ ਗਿਣਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਾਪੀ ਜਿਹੜੀ ਗਲਤ ਛਪੀ ਹੈ, ਪਰ ਇੱਕ ਟਰਾਲੀ ਭਰੀ ਹੋਈ ਮਹਾਨ ਕੋਸ਼ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ। ਹੁਣ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਦੋ ਟੋਏ ਪੱਟ ਕੇ ਪਾਣੀ ਸਿੱਟ ਕੇ ਤੇ ਪਾੜ ਪਾੜ ਕੇ ਅੰਗ। ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਪਹਿਲਾਂ ਹੋਈ ਆ ਤੇ ਸਰੂਪਾਂ ਦੀ ਆਪਣੀ ਬੇਅਦਬੀ, ਜਿਹੜੇ ਨਵੇਂ ਛਪੇ ਨੇ ਉਹ ਗਲਤ ਹੋਏ ਨੇ, ਤੇ ਆਹ ਜਿਹੜਾ ਪੁਰਾਣੀ ਜਿਲਦ ਹੈ ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਉੱਥੋਂ ਲੱਭੀ ਵਿੱਚੋਂ, ਇਹ ਪੁਰਾਣਾ ਹੈ। ਪੁਰਾਣੇ ਦੇ ਮੈਨੂੰ ਲੱਗਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ ਇਹਦੀ ਬੇਅਦਬੀ। ਪੁਰਾਣੇ ਸਰੂਪ ਪਤਾ ਨਹੀਂ ਕਿੰਨੇ ਕੁ ਵਿੱਚ ਉੱਥੇ ਦੱਬੇ ਗਏ ਹੋਰ ਹੋਣੇ।
ਜੀ, ਹੁਣ ਤੱਕ ਤੁਸੀਂ ਪ੍ਰੋਫੈਸਰ ਨਾਲ ਗੱਲਬਾਤ ਕੀਤੀ ਹੈ? ਕੌਣ ਆਇਆ ਸੀਗਾ ਹੁਣ ਤੱਕ, ਕੌਣ ਆਇਆ ਸੀ?
ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ, ਤੇ ਇਹਨਾਂ ਨੇ ਦੱਸਿਆ ਹੈ ਜਿਹੜੀ ਜ਼ਿੰਮੇਵਾਰੀ punjabi ਯੂਨੀਵਰਸਿਟੀ ਪਟਿਆਲਾ ਨੂੰ ਮਹਾਨ ਕੋਸ਼ ਛਾਪਣ ਦੀ ਮਿਲੀ ਸੀ, ਤੇ ਉਹਦੇ 'ਚ ਜਿਹਨੇ ਛਾਪਿਆ ਤੇ ਬਾਅਦ 'ਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ, ਤੇ ਇੱਥੋਂ ਇਹਨਾਂ ਨੇ ਮੰਨਿਆ ਕਿ 30 ਤੋਂ 35 ਹਜ਼ਾਰ ਗਲਤੀ ਮਹਾਨ ਕੋਸ਼ ਦੀਆਂ ਸਾਰੀਆਂ ਕਾਪੀਆਂ ਦੇ ਵਿੱਚ 30 ਤੋਂ 35 ਹਜ਼ਾਰ ਗਲਤੀ ਹੋਈ ਹੈ। ਤੇ ਇਹ ਗਲਤੀ ਤੁਸੀਂ ਦੇਖੋ ਵੀ ਇਹ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਦਸਮ ਗ੍ਰੰਥ ਦੀ ਬਾਣੀ ਦਰਜ ਹੈ ਤੇ ਪੰਥ ਸੂਰਜ ਪ੍ਰਕਾਸ਼ ਦੀ ਬਾਣੀ ਦਰਜ ਹੈ, ਤੇ ਮਤਲਬ ਸਾਰੀ ਧਰਮਾਂ ਦੀ ਬਾਣੀ ਦੇ ਦਰਜ ਹੈ ਤੇ ਬਾਣੀ ਦੀ ਬੇਅਦਬੀ ਹੈ ਮਹਾਨ ਕੋਸ਼ ਦੀ ਬੇਅਦਬੀ।
ਨਹੀਂ, ਤੁਸੀਂ ਪ੍ਰੋਫੈਸਰ ਕੀ ਕਹਿੰਦੇ ਜੀ ਤੁਹਾਨੂੰ? ਤੁਸੀਂ ਬੁਲਾਇਆ ਕੋਈ ਪ੍ਰੋਫੈਸਰ, ਅਥਾਰਟੀ ਕੋਈ ਆਈ ਇੱਥੇ? ਕੌਣ ਆਇਆ, ਕੋਈ ਅਧਿਕਾਰੀ ਆਇਆ?
ਕੋਈ ਅਧਿਕਾਰੀ ਤੁਹਾਡੇ ਕੋਲ ਹੈ ਯੂਨੀਵਰਸਿਟੀ ਦਾ?
ਅਸੀਂ ਹਾਂਜੀ, ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ ਐਨਵਾਇਰਮੈਂਟ ਡਿਪਾਰਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨ ਭੇਟ, ਅਸੀਂ ਕਿਹਾ ਵੀ ਕੋਈ ਤਰੀਕਾ ਹੁੰਦਾ ਹੈ ਕੋਈ, ਜੇ ਤੁਸੀਂ ਡਿਸਟਰੋਏ ਕਰਨਾ ਤਾਂ ਕਿਸੇ ਤਰੀਕੇ ਦੇ ਥਰੂ, ਜਿਵੇਂ ਕੋਈ ਸਿੱਖ ਧਰਮ ਦੇ ਵਿੱਚ ਜਿਹੜੀ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ। ਪਰ ਉਹਨਾਂ ਨੇ ਦੱਸਿਆ ਕਿ ਜਿਹੜਾ ਐਨਵਾਇਰਮੈਂਟ ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ, ਕਹਿੰਦੇ ਵੀ ਇਹ ਇਕੋ ਫਰੈਂਡਲੀ ਤਰੀਕਾ ਤੇ ਇੱਥੇ ਦੱਬੋ, ਆਹ ਪੱਟੋ ਤੇ ਦੱਬ ਦਿਓ, ਇਕੋ ਫਰੈਂਡਲੀ ਤਰੀਕਾ ਹੋਇਆ ਜੀ। ਤੇ ਤੁਸੀਂ ਇਹ ਦੇਖੋ, ਜਿਹੜੀ ਅਥਾਰਟੀ ਮੰਨਦੀ।
ਹੁਣ ਅਗਲੀ ਗੱਲਬਾਤ ਕਿਵੇਂ ਚੜੇਗੀ ਕਿ ਇਹਨੂੰ ਹੁਣ ਦਬਾਉਣ ਦੀ ਪ੍ਰਕਿਰਿਆ ਪੂਰੀ ਹੋਏਗੀ ਜਾਂ ਹੋਰ ਕਿਸ ਤਰ੍ਹਾਂ ਦੇ ਜਿਹੜੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਗੱਲਬਾਤ?
ਅਗਲੀ ਗੱਲ ਬਾਤ ਜਿਹੜੀ ਸਾਡੀ ਹੁਣ ਇਹ ਤੋਂ ਅਗਲੀ ਗੱਲ ਹੈ, ਉਹ ਅਸੀਂ ਜਿਹੜੇ ਡਿਪਾਰਟਮੈਂਟ ਨੇ, ਜਿਹੜੀ ਕਮੇਟੀ ਨੇ ਇਹ ਕਿਹਾ ਵੀ ਇੱਥੇ ਆ ਕੇ ਇਹਨੂੰ ਦੱਬ ਦਿਓ, ਇਹ ਇਕੋ ਫਰੈਂਡਲੀ ਤਰੀਕਾ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਉਹਨਾਂ ਨੂੰ ਇੱਥੇ ਬੁਲਾਇਆ ਤੇ ਕੁਝ ਸਮੇਂ 'ਚ ਇੱਥੇ ਆ ਰਹੇ ਨੇ, ਅਸੀਂ ਉਹਨਾਂ ਦੀ ਪਹਿਲਾਂ ਜਵਾਬਦੇਹੀ ਲੈਣੀ ਹੈ।